ਚਲੋ ਸੇ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਬਾਬਾ ਅਜੀਤ ਸਿੰਘ ਜੀ, ਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ,
ਬਾਬਾ ਬਾਬਾ ਜੁਝਾਰ ਸਿੰਘ ਜੀ,
ਬਾਬਾ ਫਤਿਹ ਸਿੰਘ ਜੀ,
ਬਾਬਾ ਫਤਿਹ ਸਿੰਘ ਜੀ,
ਬਾਬਾ ਜੋਰਾਵਰ ਸਿੰਘ ਜੀ, ਜੋਰਾਵਰ।
ਬਾਬਾ ਜੋਰਾਵਰ ਸਿੰਘ ਜੀ।
ਤੁਹਾਡਾ ਬਹੁਤ ਬਹੁਤ thank you.
ਤੁਹਾਡਾ ਬਹੁਤ ਬਹੁਤ thank you.
We miss you Baba ji.
We miss you Baba ji.
ਤੁਸੀਂ ਸਾਨੂੰ
ਤੁਸੀਂ ਸਾਨੂੰ ਚੀਜ਼ਾਂ ਬਹੁਤ ਦੇਵਾਂਗੇ।
ਬਹੁਤ ਕੁਝ ਦਿੱਤਾ।
ਤੁਸੀਂ ਬਹੁਤ ਕੁਛ ਦਿੱਤਾ।
ਅਸੀਂ ਤੁਹਾਨੂੰ ਬਹੁਤ ਪਿਆਰ ਬਹੁਤ ਪਿਆਰ ਕਰਦੇ ਹਾਂ।
ਅਸੀਂ ਤੁਹਾਨੂੰ
ਬਾਬਾ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ,
ਬਾਬਾ ਗੁਰੂ ਗੋਬਿੰਦ ਸਿੰਘ ਜੀ,
ਤੁਸੀਂ ਸਾਡੇ ਸਾਰਾ ਕੁਝ ਸਾਰਾ ਕੁਝ ਹੋ।
ਤੁਸੀਂ ਸਾਡੇ ਸਾਰਾ ਕੁਝ
ਕੁਝ ਹੋ। ਲਵ you Baba ji.
Love you Baba ji.
ਚਲੋ ਸੇ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਬਾਬਾ ਅਜੀਤ ਸਿੰਘ ਜੀ, ਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ,
ਬਾਬਾ ਬਾਬਾ ਜੁਝਾਰ ਸਿੰਘ ਜੀ,
ਬਾਬਾ ਫਤਿਹ ਸਿੰਘ ਜੀ,
ਬਾਬਾ ਫਤਿਹ ਸਿੰਘ ਜੀ,
ਬਾਬਾ ਜੋਰਾਵਰ ਸਿੰਘ ਜੀ, ਜੋਰਾਵਰ।
ਬਾਬਾ ਜੋਰਾਵਰ ਸਿੰਘ ਜੀ।
ਤੁਹਾਡਾ ਬਹੁਤ ਬਹੁਤ thank you.
ਤੁਹਾਡਾ ਬਹੁਤ ਬਹੁਤ thank you.
We miss you Baba ji.
We miss you Baba ji.
You ਤੁਸੀਂ ਸਾਨੂੰ
ਤੁਸੀਂ ਸਾਨੂੰ ਚੀਜ਼ਾਂ ਬਹੁਤ ਦੇਵਾਂਗੇ।
ਬਹੁਤ ਕੁਝ ਦਿੱਤਾ।
ਤੁਸੀਂ ਬਹੁਤ ਕੁਛ ਦਿੱਤਾ।
ਅਸੀਂ ਤੁਹਾਨੂੰ ਬਹੁਤ ਪਿਆਰ ਬਹੁਤ ਪਿਆਰ ਕਰਦੇ ਹਾਂ।
ਅਸੀਂ ਤੁਹਾਨੂੰ
ਬਾਬਾ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ,
ਬਾਬਾ ਗੁਰੂ ਗੋਬਿੰਦ ਸਿੰਘ ਜੀ,
ਤੁਸੀਂ ਸਾਡੇ ਸਾਰਾ ਕੁਝ ਸਾਰਾ ਕੁਝ ਹੋ।
ਤੁਸੀਂ ਸਾਡੇ ਸਾਰਾ ਕੁਝ
ਕੁਝ ਹੋ। ਲਵ you Baba ji.
Love you Baba ji.
ਚਲੋ ਸੇ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਬਾਬਾ ਅਜੀਤ ਸਿੰਘ ਜੀ, ਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ,
ਬਾਬਾ ਬਾਬਾ ਜੁਝਾਰ ਸਿੰਘ ਜੀ,
ਬਾਬਾ ਫਤਿਹ ਸਿੰਘ ਜੀ,
ਬਾਬਾ ਫਤਿਹ ਸਿੰਘ ਜੀ,
ਬਾਬਾ ਜੋਰਾਵਰ ਸਿੰਘ ਜੀ, ਜੋਰਾਵਰ।
ਬਾਬਾ ਜੋਰਾਵਰ ਸਿੰਘ ਜੀ।
ਤੁਹਾਡਾ ਬਹੁਤ ਬਹੁਤ thank you.
ਤੁਹਾਡਾ ਬਹੁਤ ਬਹੁਤ thank you.
We miss you Baba ji.
We miss you Baba ji.
You ਤੁਸੀਂ ਸਾਨੂੰ
ਤੁਸੀਂ ਸਾਨੂੰ ਚੀਜ਼ਾਂ ਬਹੁਤ ਦੇਵਾਂਗੇ।
ਬਹੁਤ ਕੁਝ ਦਿੱਤਾ।
ਤੁਸੀਂ ਬਹੁਤ ਕੁਛ ਦਿੱਤਾ।
ਅਸੀਂ ਤੁਹਾਨੂੰ ਬਹੁਤ ਪਿਆਰ ਬਹੁਤ ਪਿਆਰ ਕਰਦੇ ਹਾਂ।
ਅਸੀਂ ਤੁਹਾਨੂੰ
ਬਾਬਾ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ,
ਬਾਬਾ ਗੋਬਿੰਦ ਸਿੰਘ ਜੀ,
ਤੁਸੀਂ ਸਾਡੇ ਸਾਰਾ ਕੁਛ ਸਾਰਾ ਕੁਛ ਹੋ, ਕੁਛ ਹੋ।
ਤੁਸੀਂ ਸਾਡੇ ਸਾਰਾ ਕੁਝ
ਲਵ you Baba ji.
Love you Baba ji.